ਅੱਜ ਅਸੀਂ ਬਣਾਵਾਂਗੇ ਰੋਹ ਦੀ ਖੀਰ। ਰੋਹ ਯਾਨੀ ਕਿ ਗੰਨੇ ਦਾ ਰਸ। ਇਹ ਖੀਰ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਲੋਹੜੀ ਵਾਲੇ ਦਿਨ ਇਹ ਖੀਰ ਜਿਹੜੀ ਹੈ ਜ਼ਰੂਰ ਖਾਧੀ ਜਾਂਦੀ ਹੈ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਤੁਹਾਡੇ ਉੱਥੇ ਲੋਹੜੀ ਵਾਲੇ ਦਿਨ ਇਹ ਖੀਰ ਖਾਧੀ ਜਾਂਦੀ ਜਾਂ ਨਹੀਂ ਖਾਧੀ ਜਾਂਦੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਇਹ ਖੀਰ ਜਿਹੜੀ ਹੈ ਕਿੱਦਾਂ ਬਣਾ ਕੇ ਤਿਆਰ ਕਰ ਰਹੀ ਹਾਂ, ਇਹਦੇ ਵਿੱਚ ਕੀ ਕੀ ਪਾ ਰਹੀ ਹਾਂ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਦੇਖਦੇ ਹਾਂ ਖੀਰ ਕਿੱਦਾਂ ਬਣਾਉਣੀ ਹੈ। ਇਹ ਖੀਰ ਬਣਾਉਣ ਦੇ ਲਈ ਮੈਂ ਇੱਕ ਲੀਟਰ ਜਿਹੜੀ ਹੈ ਰੋਹ ਲਈ ਹੈ। ਰੋਹ ਮੈਂ ਜਿਹੜੇ ਰੇਹੜੀ ਵਾਲੇ ਵੇਚਣ ਵਾਲੇ ਆਉਂਦੇ ਆ ਨਾ, ਉਹਨਾਂ ਕੋਲੋਂ ਰੋਹ ਲਈ ਹੈ। ਉਹਨਾਂ ਨੂੰ ਕਹਿਣਾ ਖੀਰ ਵਾਲੀ ਰੋਹ ਦੇ ਦਿਓ ਤੇ ਉਹ ਖੀਰ ਵਾਲੀ ਰੋਹ ਤੁਹਾਨੂੰ ਦੇ ਦੇਣਗੇ। ਉਹਦੇ ਵਿੱਚ ਨਿੰਬੂ, ਅਦਰਕ, ਪੁਦੀਨਾ ਵਗੈਰਾ ਨਹੀਂ ਪਾਉਣਗੇ। ਤੇ ਤੁਸੀਂ ਵੀ ਜੇਕਰ ਰੋਹ ਲੈਣੀ ਹੈ ਤਾਂ ਇਸੇ ਤਰੀਕੇ ਦੇ ਨਾਲ ਲੈਣੀ ਹੈ। ਤੇ ਹੁਣ ਆਪਾਂ ਇਹਨੂੰ ਪੁਣ ਕੇ ਜਿਹੜਾ ਪਤੀਲੇ ਦੇ ਵਿੱਚ ਪਾਉਣਾ ਤੇ ਗੈਸ ਜਿਹੜੀ ਹੈ ਔਨ ਕਰ ਦੇਣੀ ਹੈ ਔਰ ਮੀਡੀਅਮ ਗੈਸ ਦੇ ਉੱਤੇ ਇਹਨੂੰ ਆਪਾਂ ਰੱਖਣਾ ਹੈ। ਹਾਲੇ ਆਪਾਂ ਰੋਹ ਜਿਹੜੀ ਹੈ ਗਰਮ ਕਰਨੀ ਹੈ, ਇਹਨੂੰ ਉਬਾਲਾ ਨਹੀਂ ਆਉਣ ਦੇਣਾ। ਗਰਮ ਆਪਾਂ ਕਿਉਂ ਕਰਨੀ ਹੈ, ਦੇਖਿਓ ਵੀਡੀਓ ਦੇ ਵਿੱਚ। ਇਹ ਤੁਸੀਂ ਦੇਖ ਸਕਦੇ ਹੋ ਰੋਹ ਜਿਹੜੀ ਹਾਲੇ ਗਰਮ ਹੋਈ ਹੈ, ਇਹਨੂੰ ਉਬਾਲਾ ਜਿਹੜਾ ਨਹੀਂ ਆਇਆ। ਰੋਹ ਨੂੰ ਗਰਮ ਕਰਨ ਦਾ ਕਾਰਨ ਇਹ ਹੈ ਕਿ ਇਹਦੀ ਜਿਹੜੀ ਮੈਲ ਹੈ ਨਾ, ਇਹ ਤੈਰ ਕੇ ਉੱਪਰ ਆ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਜਿਹੜੀ ਝੱਗ ਹੈ ਨਾ, ਜਿਹੜੀ ਮੈਲ ਹੈ, ਇਹ ਕੱਢਣੀ ਬਹੁਤ ਜ਼ਰੂਰੀ ਹੈ ਤੇ ਇਹਨੂੰ ਆਪਾਂ ਪੂਣੀ ਦੇ ਨਾਲ ਜਾਂ ਫਿਰ ਕੜਛੀ ਦੇ ਨਾਲ ਜਿਹੜਾ ਇਹਨੂੰ ਕੱਢਣਾ ਹੈ। ਇਹ ਕੱਢਣੀ ਕਿਉਂ ਜ਼ਰੂਰੀ ਹੈ? ਕਿਉਂਕਿ ਜਦੋਂ ਆਪਾਂ ਇਹਦੀ ਖੀਰ ਬਣਾਉਂਦੇ ਹਾਂ ਤਾਂ ਫਿਰ ਖੀਰ ਦਾ ਰੰਗ ਜਿਹੜਾ ਹੈ ਉਹ ਮੈਲਾ ਮੈਲਾ ਆਉਂਦਾ, ਨਾ ਤਾਂ ਦੇਖਣ ਦੇ ਵਿੱਚ ਚੰਗੀ ਲੱਗਦੀ ਹੈ, ਨਾ ਹੀ ਖਾਣ ਦੇ ਵਿੱਚ ਸਵਾਦ ਲੱਗਦੀ ਹੈ। ਇਸ ਕਾਰਨ ਇਹਨੂੰ ਆਪਾਂ ਪੁਣ ਪੁਣ ਕੇ ਜਿਹੜਾ ਕੱਢਣਾ ਹੈ। ਇਹਨੂੰ ਉਬਾਲ ਹਾਲੇ ਬਿਲਕੁਲ ਵੀ ਨਹੀਂ ਆਉਣ ਦੇਣਾ, ਬਸ ਇਹਨੂੰ ਲੋ ਗੈਸ ਦੇ ਉੱਤੇ ਰੱਖ ਦੇਣਾ। ਮੈਲ ਆਪਣੇ ਆਪ ਤੈਰ ਕੇ ਜਿਹੜੀ ਹੈ ਉੱਪਰ ਆਉਂਦੀ ਜਾਏਗੀ ਤੇ ਆਪਾਂ ਇਹਨੂੰ ਕੱਢਦੇ ਜਾਣਾ। ਤਿੰਨ ਚਾਰ ਵਾਰ ਇਹ ਸਟੈਪ ਆਪਾਂ ਕਰਨਾ, ਜਦੋਂ ਤੱਕ ਇਹਦੇ ਤੋਂ ਮੈਲ ਖਤਮ ਨਹੀਂ ਹੋ ਜਾਂਦੀ ਉਦੋਂ ਤੱਕ ਆਪਾਂ ਇਹਨੂੰ ਪੁਣਦੇ ਰਹਿਣਾ। ਤੁਸੀਂ ਦੇਖ ਸਕਦੇ ਹੋ ਇਹਨੂੰ ਮੈਂ ਫਿਰ ਤੋਂ ਛੱਡ ਦਿੱਤਾ ਸੀ ਛੱਡ ਦਿੱਤਾ ਸੀ ਇਹਦੇ ਉੱਤੇ ਮੈਲ ਜਿਹੜੀ ਫਿਰ ਤੋਂ ਤੈਰ ਕੇ ਆ ਗਈ ਹੈ ਤੇ ਫਿਰ ਤੋਂ ਆਪਾਂ ਇਹਨੂੰ ਪੂਣੀ ਦੇ ਨਾਲ ਪੁਣ ਕੇ ਕੱਢ ਲਵਾਂਗੇ ਕੁਝ ਇਸ ਤਰੀਕੇ ਦੇ ਨਾਲ। ਹੁਣ ਇਹਨੂੰ ਉਬਾਲਾ ਵੀ ਆਉਣਾ ਸ਼ੁਰੂ ਹੋ ਗਿਆ ਤੇ ਮੈਂ ਗੈਸ ਜਿਹੜੀ ਹੈ ਫਿਰ ਤੋਂ ਬਿਲਕੁਲ ਲੋ ਕਰ ਦਿੰਦੀ ਹਾਂ। ਮੈਂ ਵਿੱਚ ਵਿੱਚ ਮੀਡੀਅਮ ਕਰ ਰਹੀ ਹਾਂ, ਵਿੱਚ ਵਿੱਚ ਲੋ ਕਰ ਰਹੀ ਹਾਂ। ਇਸੇ ਤਰੀਕੇ ਦੇ ਨਾਲ ਇਹਦੀ ਜਿਹੜੀ ਝੱਗ ਹੈ, ਜਿਹੜੀ ਮੈਲ ਆਪਾਂ ਕੱਢਣੀ ਹੈ। ਸ਼ਹਿਰਾਂ ਦੇ ਵਿੱਚ ਰੋਹ ਮਿਲਣਾ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਹੈ। ਬਸ ਇਹ ਜਿਹੜੇ ਰੋਹ ਵੇਚਣ ਆਉਂਦੇ ਆ, ਗੰਨੇ ਦਾ ਰਸ ਜਿਹੜਾ ਵੇਚਣ ਆਉਂਦੇ, ਉਹਨਾਂ ਕੋਲੋਂ ਰੋਹ ਮਿਲਣੀ ਜਿਹੜੀ ਆਸਾਨ ਹੁੰਦੀ ਹੈ। ਜੇਕਰ ਤੁਹਾਨੂੰ ਰੋਹ ਨਹੀਂ ਮਿਲੇ ਤਾਂ ਤੁਸੀਂ ਗੁੜ ਦੇ ਨਾਲ ਵੀ ਇਹ ਖੀਰ ਜਿਹੜੀ ਹੈ ਬਣਾ ਸਕਦੇ ਹੋ। ਗੁੜ ਨੂੰ ਗਰਮ ਪਾਣੀ ਦੇ ਵਿੱਚ ਭਿਉਂ ਕੇ ਛੱਡ ਦਿਓ, ਘੁਲ ਜਾਂਦਾ ਅਤੇ ਫਿਰ ਤੁਸੀਂ ਉਹਦੀ ਖੀਰ ਜਿਹੜੀ ਹੈ ਬਣਾ ਸਕਦੇ ਹੋ। ਹੁਣ ਮੈਂ ਇਹਦੇ ਵਿੱਚ ਦੋ ਕੁ ਚਮਚ ਦੁੱਧ ਪਾਇਆ। ਦੁੱਧ ਨਾਲ ਜਿਹੜੀ ਹਲਕੀ ਫੁਲਕੀ ਮੈਲ ਰਹਿ ਗਈ ਉਹ ਵੀ ਤੈਰ ਕੇ ਉੱਪਰ ਆ ਜਾਏਗੀ ਔਰ ਜਿਹੜੀ ਰੋਹ ਹੈ ਚੰਗੀ ਤਰ੍ਹਾਂ ਦੇ ਨਾਲ ਇਹ ਸਾਫ਼ ਹੋ ਜਾਏਗੀ। ਇਸ ਤਰੀਕੇ ਦੇ ਨਾਲ ਆਪਾਂ ਫਿਰ ਤੋਂ ਕੜਛੀ ਦੇ ਨਾਲ ਜਿਹੜੀ ਹੈ ਮੈਲ ਜਿਹੜੀ ਹੈ ਕੱਢ ਲੈਣੀ ਆਪਾਂ, ਝੱਗ ਜਿਹੜੀ ਸਾਰੀ ਕੱਢ ਲੈਣੀ ਹੈ। ਥੋੜ੍ਹੀ ਜਿਹੀ ਝੱਗ ਵੀ ਆਪਾਂ ਇਹਦੇ ਵਿੱਚ ਮੈਲ ਜਿਹੜੀ ਨਹੀਂ ਰਹਿਣ ਦੇਣੀ, ਕੁਛ ਇਸ ਤਰੀਕੇ ਦੇ ਨਾਲ। ਚਾਰ ਤੋਂ ਪੰਜ ਵਾਰ ਇਹ ਸਟੈਪ ਜਿਹੜਾ ਹੋ ਜਾਂਦਾ ਹੈ ਕੱਢਦੇ ਕੱਢਦੇ। ਤੁਸੀਂ ਦੇਖ ਸਕਦੇ ਹੋ ਹੁਣ ਜਿਹੜੀ ਰੋਹ ਹੈ ਇੱਕਦਮ ਸਾਫ਼ ਹੋ ਗਈ ਹੈ, ਜਿਹੜੀ ਹਲਕੀ ਫੁਲਕੀ ਰਹਿ ਗਈ ਹੈ ਝੱਗ, ਇਹ ਵੀ ਮੈਂ ਪੂਣੀ ਦੇ ਨਾਲ ਕੱਢ ਰਹੀ ਹਾਂ। ਜੇਕਰ ਤੁਸੀਂ ਪੂਣੀ ਦੇ ਨਾਲ ਕੱਢਣੀ ਹੈ ਤਾਂ ਪੂਣੀ ਜਿਹੜੀ ਹੈ ਪਲਾਸਟਿਕ ਦੀ ਨਾ ਲਿਓ, ਸਟੀਲ ਦੀ ਪੂਣੀ ਨਾਲ ਕੱਢਿਓ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੌਲ। ਮੈਂ ਅੱਧੀ ਕੌਲੀ ਚੌਲ ਲਏ ਸੀ, ਇਹਨਾਂ ਨੂੰ ਧੋ ਕੇ ਪਾਣੀ ਵਿੱਚ ਭਿਉਂ ਦਿੱਤਾ ਸੀ ਤੇ ਪਾਣੀ ਜਿਹੜਾ ਹੁਣ ਮੈਂ ਕੱਢ ਲਿਆ। ਇਹ ਚੌਲ ਆਪਾਂ ਇਹਦੇ ਵਿੱਚ ਪਾ ਦੇਣੇ ਆ। ਜਿਹੜੇ ਵੀ ਚੌਲ ਤੁਸੀਂ ਘਰ ਦੇ ਵਿੱਚ ਖਾਂਦੇ ਹੋ ਉਹੀ ਪਾ ਲਿਓ। ਹੁਣ ਆਪਾਂ ਇਹਨੂੰ ਹਾਈ ਗੈਸ ਕਰਕੇ ਇੱਕ ਉਬਾਲ ਆਉਣ ਦੇਵਾਂਗੇ। ਉਦੋਂ ਤੱਕ ਚੌਲ ਇਹਦੇ ਵਿੱਚ ਨਹੀਂ ਪਾਣੇ ਆ ਜਦੋਂ ਤੱਕ ਇਹਦੀ ਮੈਲ ਖਤਮ ਨਹੀਂ ਹੋ ਜਾਂਦੀ। ਜਦੋਂ ਮੈਲ ਖਤਮ ਹੋ ਜਾਏ ਫਿਰ ਤੁਸੀਂ ਇਹਦੇ ਵਿੱਚ ਚੌਲ ਪਾਣੇ ਆ।
ਹੁਣ ਆਪਾਂ ਇਹਨੂੰ ਉਬਾਲ ਆ ਗਿਆ ਤੇ ਢੱਕ ਦੇਵਾਂਗੇ ਦਸ ਮਿੰਟ ਲਈ। ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਕਾੜਨਾ। ਦਸ ਮਿੰਟ ਹੋ ਗਏ ਇਹਨੂੰ ਕੜਦੇ ਹੋਏ, ਪੱਕਦੇ ਹੋਏ। ਤੁਸੀਂ ਦੇਖ ਸਕਦੇ ਹੋ ਖੀਰ ਜਿਹੜੀ ਹੈ ਗਾੜੀ ਹੋ ਗਈ ਹੈ। ਬਹੁਤ ਵਧੀਆ ਤਰੀਕੇ ਦੇ ਨਾਲ ਦੇਖਣ ਦੇ ਵਿੱਚ ਇਹ ਖੀਰ ਜਿਹੜੀ ਲੱਗ ਰਹੀ ਹੈ। ਹੁਣ ਇਹ ਜਿਹੜਾ ਰੋਹ ਹੁੰਦੀ ਹੈ, ਬਹੁਤ ਜ਼ਿਆਦਾ ਮਿੱਠੀ ਹੁੰਦੀ ਹੈ, ਤੇ ਇਹਦੇ ਮਿੱਠੇ ਨੂੰ ਬੈਲੈਂਸ ਕਰਨ ਦੇ ਲਈ ਮੈਂ ਇਹਦੇ ਵਿੱਚ ਪਾ ਰਹੀ ਹਾਂ ਇੱਕ ਗਲਾਸ ਦੁੱਧ ਦਾ। ਜੇਕਰ ਤੁਸੀਂ ਦੁੱਧ ਨਹੀਂ ਪਾਉਣਾ ਚਾਹੁੰਦੇ ਤਾਂ ਫਿਰ ਤੁਸੀਂ ਕੀ ਕਰਿਓ ਕਿ ਰੋਹ ਜਦੋਂ ਚੜ੍ਹਾਈ ਹੈ ਨਾ ਕੁ ਪਤੀਲੇ ਦੇ ਵਿੱਚ, ਤੁਸੀਂ ਉਸ ਟਾਈਮ ਇਹਦੇ ਵਿੱਚ ਪਾਣੀ ਪਾ ਸਕਦੇ ਹੋ। ਤਾਂ ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਕੇ ਇਹਨੂੰ ਫਿਰ ਤੋਂ ਕੜਨ ਲਈ ਛੱਡ ਦੇਵਾਂਗੇ ਪੰਜ ਤੋਂ ਛੇ ਮਿੰਟ ਲਈ। ਦੁੱਧ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਆਪਸ਼ਨਲ ਹੈ, ਪਰ ਦੁੱਧ ਨਾਲ ਕੀ ਹੁੰਦਾ ਕਿ ਦੇਖਣ ਦੇ ਵਿੱਚ, ਖਾਣ ਦੇ ਵਿੱਚ ਸਵਾਦ ਜਿਹੜਾ ਇਹਦਾ ਖੀਰ ਦਾ ਹੋਰ ਵੱਧ ਜਾਂਦਾ। ਨਾਲ ਹੀ ਇਹਦੇ ਵਿੱਚ ਮੈਂ ਮੂੰਗਫਲੀ ਦੀਆਂ ਗਿਰੀਆਂ ਜਿਹੜੀਆਂ ਇਹ ਪਾ ਦਿੱਤੀਆਂ। ਤੁਸੀਂ ਹੋਰ ਵੀ ਡਰਾਈ ਫਰੂਟ ਪਾ ਸਕਦੇ ਹੋ, ਨਾਰੀਅਲ ਵਗੈਰਾ ਵੀ ਪਾ ਸਕਦੇ ਹੋ, ਪਰ ਜਿਹੜੀ ਟਰਡੀਸ਼ਨਲ ਬਣਾਈ ਜਾਂਦੀ ਹੈ ਉਹਦੇ ਵਿੱਚ ਮੂੰਗਫਲੀ ਦੀਆਂ ਗਿਰੀਆਂ ਹੀ ਪਾਈ ਜਾਂਦੀਆਂ ਔਰ ਦੁੱਧ ਉਹਦੇ ਵਿੱਚ ਬਿਲਕੁਲ ਵੀ ਨਹੀਂ ਪਾਇਆ ਜਾਂਦਾ। ਬਿਨਾਂ ਦੁੱਧ ਤੋਂ ਖੀਰ ਜਿਹੜੀ ਹੈ ਬਣਾਈ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਪੰਜ ਤੋਂ ਛੇ ਮਿੰਟ ਇਹਨੂੰ ਮੈਂ ਹੋਰ ਪਕਾਇਆ ਤਾਂ ਖੀਰ ਕਿੰਨੀ ਵਧੀਆ ਗਾੜੀ ਹੋ ਗਈ ਹੈ। ਹੁਣ ਮੈਂ ਗੈਸ ਬੰਦ ਕਰ ਦਿੱਤੀ ਹੈ ਤੇ ਇਹਨੂੰ ਆਪਾਂ ਗਰਮਾ ਗਰਮ ਸਰਵ ਕਰਾਂਗੇ। ਵੈਸੇ ਤਾਂ ਇਹ ਜਿਹੜੀ ਖੀਰ ਹੈ ਠੰਡੀ ਹੀ ਸਵਾਦ ਲੱਗਦੀ ਹੈ, ਰਾਤ ਨੂੰ ਬਣਾਈ ਜਾਂਦੀ ਸੀ ਤੇ ਸਵੇਰੇ ਖਾਧੀ ਜਾਂਦੀ ਸੀ। ਇਸ ਕਾਰਨ ਇਹ ਠੰਡੀ ਵੀ ਤੁਸੀਂ ਸਰਵ ਕਰ ਸਕਦੇ ਹੋ। ਜੇ ਦਹੀਂ ਨਾਲ ਖਾਣੀ ਹੈ ਤਾਂ ਦਹੀਂ ਨਾਲ ਵੀ ਖਾ ਸਕਦੇ ਹੋ, ਬਹੁਤ ਹੀ ਸਵਾਦ ਲੱਗਦੀ ਹੈ ਦਹੀਂ ਦੇ ਨਾਲ ਇਹ ਖੀਰ। ਤੇ ਮੈਂ ਬਣਾ ਕੇ ਖੀਰ ਜਿਹੜੀ ਹੈ ਗਰਮਾ ਗਰਮ ਸਰਵ ਕਰ ਰਹੀ ਹਾਂ। ਰੈਸਿਪੀ ਤੁਹਾਨੂੰ ਖੀਰ ਦੀ ਕਿੱਦਾਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਵਾਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਖੀਰ ਜ਼ਰੂਰ ਬਣਾਇਓ, ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਖੀਰ ਜਿਹੜੀ ਹੈ ਕਿੱਦਾਂ ਬਣੀ ਸੀ। ਤੇ ਜੇਕਰ ਵੀਡੀਓ ਚੰਗੀ ਲੱਗੀ ਹੈ, ਰੈਸਪੀ ਚੰਗੀ ਲੱਗੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ। ਮੇਰੇ ਚੈਨਲ Punjabi masala tadka ਨੂੰ ਸਬਸਕ੍ਰਾਈਬ ਕੀਤੇ ਬਗੈਰ ਨਾ ਜਾਇਓ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਡਿਲੀਸ਼ੀਅਸ ਜੀ ਰੈਸਿਪੀ ਦੇ ਨਾਲ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।